ਇੱਕ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਹਾੜੀ ਦੀਆਂ ਫਸਲਾਂ ਦੇ ਮੁੱਲ ਨੂੰ ਲੈ ਕੇ ਸੀਐਮ ਮਾਨ ਦੇ ਵੱਲੋਂ ਕੇਂਦਰ ਨੂੰ ਇੱਕ ਚਿੱਠੀ ਲਿਖੀ ਗਈ ਹੈ। ਦਰਅਸਲ ਕਣਕ ਦਾ ਭਾਅ ਜੋ ਕਿ ਵਧਾਉਣ ਦੀ ਮੰਗ ਕੀਤੀ ਗਈ ਹੈ। ਪੰਜਾਬ ਸਰਕਾਰ ਨੇ ਹਾੜੀ ਦੀਆਂ ਫਸਲਾਂ ਦਾ ਘੱਟੋ-ਘੱਟ ਸਮਰਥਨ ਮੁੱਲ ਤੈਅ ਕਰਨ ਦੇ ਲਈ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਸਿਫਾਰਿਸ਼ ਕੀਤੀ ਗਈ ਹੈ ਕਿ ਕਣਕ ਦਾ ਭਾਅ ਜੋ ਕਿ ਇਕੱਤੀ ਸੌ ਚਾਰ ਰੁਪਏ ਪ੍ਰਤੀ ਕੁਇੰਟਲ ਤੱਕ ਤੈਅ ਕੀਤਾ ਜਾਵੇ। ਉੱਥੇ ਹੀ ਦੱਸ ਦਈਏ ਕਿ ਫਸਲ ਉਤਪਾਦਨ ਦੇ ਲਈ ਜਿਹੜੀ ਲਾਗਤ ਹੈ, ਉਸ ਦੇ ਆਧਾਰ ਤੇ ਸਾਲ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਇਸ ਨਵੇਂ ਰੇਟ ਦੀ ਮੰਗ ਕੀਤੀ ਗਈ ਹੈ। ਕਣਕ ਦੇ ਮੁੱਲ ਨੂੰ ਵਧਾਉਣ ਦੀ ਸਿਫਾਰਿਸ਼ ਸੀਐਮ ਮਾਨ ਨੇ ਕੀਤੀ ਹੈ। ਤਾਂ ਇਸ ਦੇ ਨਾਲ ਦੱਸ ਦਈਏ ਕਿ ਇੱਕ ਚਿੱਠੀ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੈਂਟਰ ਸਰਕਾਰ ਨੂੰ ਲਿਖੀ ਗਈ ਹੈ, ਜਿਸ ਦੇ ਵਿੱਚ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਕਣਕ ਦਾ ਰੇਟ ਇਕੱਤੀ ਸੌ ਚਾਰ ਰੁਪਏ ਪ੍ਰਤੀ ਕੁਇੰਟਲ ਤੈਅ ਕਰਨ ਦੀ ਮੰਗ ਕੀਤੀ ਗਈ ਹੈ। ਦੱਸਦੀ ਕਿ ਫਿਲਹਾਲ ਦੇ ਲਈ ਜਿਹੜਾ ਸਮਰਥਨ ਮੁੱਲ ਹੈ ਉਹ ਬਾਈ ਸੌ ਪਚੱਤਰ ਰੁਪਏ ਹੈ ਤੇ ਸਰਕਾਰ ਨੂੰ ਉਮੀਦ ਹੈ ਕਿ ਇਸ ਦੇ ਨਾਲ ਕਿਸਾਨਾਂ ਦੀ ਆਰਥਿਕ ਹਾਲਤ ਸੁਧਰੇਗੀ। ਤਾਂ ਕਿਸਾਨਾਂ ਦੇ ਲਈ ਇੱਕ ਰਾਹਤ ਵਾਲੀ ਖਬਰ ਹੈ, ਜਿੱਥੇ ਕੇਂਦਰ ਸਰਕਾਰ ਨੂੰ ਸੀਐਮ ਮਾਨ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ, ਜਿਸ ਚਿੱਠੀ ਦੇ ਵਿੱਚ ਹਾੜੀ ਦੀਆਂ ਫਸਲਾਂ ਦਾ ਸਮਰਥਨ ਮੁੱਲ ਜਿਹੜਾ ਉਸ ਨੂੰ ਵਧਾਉਣ ਦੀ ਮੰਗ ਕੀਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਜੇਕਰ ਕਣਕ ਦਾ ਜ਼ਿਕਰ ਕਰਦੇ ਹਾਂ, ਤਾਂ ਕਣਕ ਦਾ ਜਿਹੜਾ ਸਮਰਥਨ ਮੁੱਲ ਹੈ ਵਧਾਉਣ ਦੀ ਮੰਗ ਨੂੰ ਲੈ ਕੇ ਇੱਕ ਚਿੱਠੀ ਲਿਖੀ ਜਾਂਦੀ ਹੈ, ਜਿਸ ਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਕਣਕ ਦਾ ਰੇਟ ਇਕੱਤੀ ਸੌ ਚਾਰ ਰੁਪਏ ਪ੍ਰਤੀ ਕੁਇੰਟਲ ਤੈਅ ਕਰਨ ਦੀ ਸਿਫਾਰਿਸ਼ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਦੇ ਅੱਗੇ ਕੀਤੀ ਗਈ ਹੈ। ਦਰਅਸਲ ਹਰ ਸਾਲ ਹੀ ਸਰਕਾਰ ਦੇ ਵੱਲੋਂ ਹਾੜੀ ਤੇ ਸਾਉਣੀ ਦੀਆਂ ਫਸਲਾਂ ਤੇ ਲਾਗਤ ਦੇ ਲਈ ਘੱਟੋ ਘੱਟ ਜਿਹੜਾ ਸਮਰਥਨ ਮੁੱਲ ਹੈ ਉਹ ਤੈਅ ਕੀਤਾ ਜਾਂਦਾ ਹੈ ਤੇ ਕੇਂਦਰ ਨੂੰ ਭੇਜਿਆ ਜਾਂਦਾ ਹੈ। ਇਸੇ ਵਿਚਾਲੇ ਜਿਹੜੀ ਪੰਜਾਬ ਸਰਕਾਰ ਹੈ, ਇਸ ਦੇ ਵੱਲੋਂ ਇਸ ਵਾਰ ਜਿਹੜੀ ਚਿੱਠੀ ਕੇਂਦਰ ਨੂੰ ਭੇਜੀ ਗਈ ਹੈ, ਜਿਸ ਦੇ ਵਿੱਚ ਕਣਕ ਸਮੇਤ ਹੋਰ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਸਮਰਥਨ ਮੁੱਲ ਨੂੰ ਵਧਾਉਣ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ ਸਾਰੇ ਰਾਜਾਂ ਤੋਂ ਜਿਹੜੀਆਂ ਦਰਾਂ ਪ੍ਰਾਪਤ ਹੁੰਦੀਆਂ ਨੇ ਉਸ ਦੇ ਆਧਾਰ ਤੇ ਮੁਲਾਂਕਣ ਕੀਤਾ ਜਾਂਦਾ ਹੈ ਤੇ ਉਸੇ ਦੇ ਆਧਾਰ ਤੇ ਜਿਹੜੇ ਰੇਟ ਨੇ ਉਹ ਤੈਅ ਹੁੰਦੇ ਨੇ। ਪਰ ਇਸ ਵਾਰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਸਮਰਥਨ ਮੁੱਲ ਹੈ ਵਧਾਉਣ ਨੂੰ ਲੈ ਕੇ ਕੇਂਦਰ ਨੂੰ ਚਿੱਠੀ ਲਿਖੀ ਗਈ ਹੈ। ਜੌਂ ਤੋਂ ਲੈ ਕੇ ਛੋਲਿਆਂ ਤੱਕ ਦੀਆਂ ਫਸਲਾਂ ਦੇ ਨੇ ਰੇਟ ਨੂੰ ਵਧਾਉਣ ਦੀ ਮੰਗ ਹੋਈ ਹੈ। ਪੰਜਾਬ ਸਰਕਾਰ ਨੇ ਜੌਂ ਦੀ ਫਸਲ ਦੇ ਲਈ ਚੌਵੀ ਸੌ ਪੰਜਾਹ ਰੁਪਏ ਦੇਣ ਦੀ ਮੰਗ ਕੀਤੀ ਹੈ। ਦਰਅਸਲ ਇਸ ਦਾ ਪਿਛਲੇ ਸਾਲ ਦਾ ਰੇਟ ਅਠਾਰਾਂ ਸੌ ਪੰਜਾਹ ਰੁਪਏ ਤੈਅ ਕੀਤਾ ਗਿਆ ਸੀ। ਤਾਂ ਇਸੇ ਤਰ੍ਹਾਂ ਛੋਲਿਆਂ ਦਾ ਰੇਟ ਵਧਾ ਕੇ ਸਤਾਹਠ ਸੌ ਪਚੱਤਰ ਰੁਪਏ ਕਰਨ ਦੀ ਮੰਗ ਹੋਈ ਹੈ। ਫਿਲਹਾਲ ਦੇ ਲਈ ਇਹ ਰੇਟ ਚੁਰੰਜਾ ਸੌ ਚਾਲੀ ਰੁਪਏ ਹੈ। ਉਧਰ ਹੀ ਸਰੋਂ ਦੀ ਫਸਲ ਜਿਸ ਦਾ ਸਮਰਥਨ ਮੁੱਲ ਵਧਾਉਣ ਦੀ ਮੰਗ ਹੋਈ ਹੈ, ਤਾਂ ਰਾਜ ਦੇ ਵਿੱਚ ਜੌਂ, ਛੋਲਿਆਂ ਤੇ ਬੀਜਾਂ ਦਾ ਉਤਪਾਦਨ ਘੱਟ ਹੈ। ਅਜਿਹੀ ਸਥਿਤੀ ਦੇ ਵਿੱਚ ਇਹਨਾਂ ਫਸਲਾਂ ਦੀ ਲਾਗਤ ਨਿਰਧਾਰਤ ਕਰਨ ਦੇ ਲਈ ਜਿਹੜੀ ਰਾਜਸਥਾਨ ਦੀ ਉਤਪਾਦਨ ਲਾਗਤ ਨੂੰ ਆਧਾਰ ਬਣਾਇਆ ਜਾਂਦਾ ਹੈ, ਤਾਂ ਪੰਜਾਬ ਸਰਕਾਰ ਨੇ ਰਾਜਸਥਾਨ ਦੀ ਲਾਗਤ ਦੇ ਵਿੱਚ ਵੀ ਦਸ ਫੀਸਦ ਦਾ ਵਾਧਾ ਕੀਤਾ ਹੈ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਆਧਾਰ ਤੇ ਪੰਜਾਹ ਫੀਸਦ ਦਾ ਹਾਸ਼ੀਆ ਵੀ ਵਧਾਇਆ ਗਿਆ। ਹਾਲਾਂਕਿ ਹੁਣ ਪਿਛਲੇ ਸਾਲ ਦੇ ਨਾਲ ਜੇਕਰ ਇਸ ਨੂੰ ਜੋੜੀਏ ਤਾਂ ਕਣਕ ਦੇ ਰੇਟ ਦੇ ਵਿੱਚ ਇੱਕ ਸੌ ਪੰਜਾਹ ਰੁਪਏ ਦਾ ਵਾਧਾ ਕਰਨ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਕੇਂਦਰ ਨੂੰ ਇੱਕ ਚਿੱਠੀ ਸੀਐਮ ਮਾਨ ਦੇ ਵੱਲੋਂ ਲਿਖੀ ਗਈ ਹੈ, ਤਾਂ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਮਿਲ ਸਕਦੀ ਹੈ ਜੇਕਰ ਕੇਂਦਰ ਦੇ ਵੱਲੋਂ ਇਸ ਚਿੱਠੀ ਤੇ ਗੌਰ ਕੀਤਾ ਜਾਂਦਾ ਹੈ। ਦਰਅਸਲ ਹਰ ਸਾਲ ਹੀ ਦੱਸਦੀ ਕਿ ਹਾੜੀ ਤੇ ਸਾਉਣੀ ਦੀਆਂ ਫਸਲਾਂ ਜਿਸ ਦਾ ਸਮਰਥਨ ਮੁੱਲ ਤੈਅ ਕਰਨ ਦੇ ਲਈ ਜਿਹੜੇ ਵੱਖ-ਵੱਖ ਰਾਜ ਨੇ ਉਹਨਾਂ ਦੇ ਵੱਲੋਂ ਜੋ ਰਿਪੋਰਟ ਭੇਜੀ ਜਾਂਦੀ ਹੈ, ਉਸੇ ਦੇ ਆਧਾਰ ਤੇ ਕੇਂਦਰ ਸਰਕਾਰ ਸਮਰਥਨ ਮੁੱਲ ਤੈਅ ਕਰਦੀ ਹੈ। ਤਾਂ ਇਸ ਵਾਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਸਮਰਥਨ ਮੁੱਲ ਹੈ ਉਹ ਵਧਾਉਣ ਦੀ ਸਿਫਾਰਿਸ਼ ਕੇਂਦਰ ਦੇ ਅੱਗੇ ਕੀਤੀ ਗਈ ਹੈ। ਕਣਕ ਦਾ ਭਾਅ ਇਕੱਤੀ ਸੌ ਚਾਰ ਰੁਪਏ ਤੈਅ ਕਰਨ ਦੀ ਸਿਫਾਰਿਸ਼ ਕੀਤੀ ਹੈ। ਹਾਲਾਂਕਿ ਜੇਕਰ ਕੇਂਦਰ ਇਸ ਚਿੱਠੀ ਤੇ ਗੌਰ ਕਰਦਾ ਹੈ ਤਾਂ ਕਿਸਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੋ ਸਕਦੀ ਹੈ।